ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਹਨਾਂ ਨੇ ਸ਼ਬਦ ਦੀਆਂ ਆਰੰਭਕ ਤੁਕਾਂ, ਜੋ ਰਹਾਉ ਦੀਆਂ ਦੋ ਤੁਕਾਂ ਨੇ, ਇਸ ਵਿੱਚ ਇਨਸਾਨ ਨੂੰ, ਹਰ ਮਨੁੱਖ ਮਾਤਰ ਨੂੰ ਜੋ ਸਰਬ ਸਾਂਝਾ ਉਪਦੇਸ਼ ਬਖਸ਼ਿਸ਼ ਕੀਤਾ ਹੈ, ਉਸ ਵਿੱਚ ਪਹਿਲੀ ਗੱਲ ਤਾਂ ਕਹੀ ਇਨਸਾਨ ਤੋਂ ਪਾਪਾਂ ਤੋਂ, ਪਾਪ ਤੋਂ ਬਚ ਕੇ ਰਹੇ। ਦੂਸਰਾ ਕਿਹਾ, ਜੇ ਜ਼ਿੰਦਗੀ ਵਿੱਚ ਗੁਨਾਹ ਪਾਪ ਹੋ ਗਏ ਤੇ ਉਸ ਪ੍ਰਭੂ ਦੀ ਸ਼ਰਨ ਵਿੱਚ ਚਲਾ ਜਾ, ਤੇ ਜੇ ਉਸ ਦੀ ਸ਼ਰਨ ਵਿੱਚ ਜਾਏਗਾ ਤੇ ਤੇਰੇ ਸਾਰੇ ਭੈ ਦੁੱਖ ਉਹਦੀ ਸ਼ਰਨ ਨਸ਼ਟ ਕਰ ਦੇਵੇਗੀ। ਅਸੀਂ ਸੁਣਿਆ ਗੌੜੀ ਮਹੱਲਾ ਨੌਵਾਂ, ਗੌੜੀ ਰਾਗ ਹੈ, ਨੌਵੇਂ ਸਤਿਗੁਰਾਂ ਦਾ ਬਚਨ ਹੈ। ਨਰ ਅਚੇਤ ਪਾਪ ਤੇ ਡਰ ਰੇ। ਥੋੜਾ ਜਿਹਾ ਪਾਠ ਮੈਂ ਇਹ ਕਰਾਂਗਾ, ਇਹਨੂੰ ਵਿਚਾਰ ਚ ਮੈਂ ਵਿਸ਼ਰਾਮ ਲੈ। ਨਰ ਅਚੇਤ ਪਾਪ ਤੇ ਡਰ ਰੇ, ਇਹਦੇ ਲਫ਼ਜ਼ੀ ਨਰ ਦਾ ਅਰਥ ਹੋ ਗਿਆ ਇਨਸਾਨ। ਕਈ ਵਾਰੀ ਮੈਨੂੰ ਪਤਾ ਹੈ ਕੁਝ ਪੁਰਾਤਨ ਅਰਥ ਇਹ ਸਨ ਕਿ ਨਰ ਅਚੇਤ ਪਾਪ ਤੇ ਡਰ ਰੇ, ਅਰਥ ਕੀਤੇ ਗਏ। ਯਾਦ ਰੱਖਿਓ, ਪਾਪ ਨਰਜਿੰਦ ਕੈ, ਅਚੇਤ ਦਾ ਅਰਥ ਹੈ ਗਾਫਿਲ, ਗਾਫਿਲ ਇਨਸਾਨ ਹੈ। ਇਸ ਪਹਿਲੀ ਤੁਕ ਦੇ ਸਿਰਫ ਅੱਖਰੀ ਅਰਥ ਫਿਰ ਅਸੀਂ ਵਿਚਾਰ ਕਰਨੇ ਆ। ਨਰ ਅਚੇਤ, ਇਹ ਚੇਤ ਦਾ ਅਰਥ ਹੈ ਗਾਫਿਲ, ਜਿਹਨੂੰ ਸਮਝ ਕੋਈ ਨਹੀਂ। ਪਾਪ ਤੇ ਡਰ ਰੇ, ਪਾਪ ਤੋਂ ਡਰ ਰੇ ਸ਼ਬਦ ਜਿਹੜਾ ਮੈਂ ਕਿਹਾ ਵੀ ਇਹ ਕਵਿਤਾ ਦੇ ਰੂਪ ਵਿੱਚ ਬਾਅਦ ਚ ਆ ਗਿਆ, ਪਰ ਜਦੋਂ ਅਸੀਂ ਇਹਦੇ ਅਰਥ ਕਰਾਂਗੇ ਤੇ ਇਸ ਤਰ੍ਹਾਂ ਕਰਾਂਗੇ, ਰੇ ਨਰ ਅਚੇਤ ਪਾਪ ਤੇ ਡਰ। ਮੈਂ ਤੁਕ ਨਹੀਂ ਬਦਲ ਰਿਹਾ, ਕਿਉਂਕਿ ਆਪ ਸਭ ਨੂੰ ਪਤਾ ਹੈ, ਮੈਂ ਪਿਛਲੇ ਦਿਨ ਵੀ ਕਿਹਾ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਤੁਕਾਂ ਦੇ ਅਰਥ ਕਰਨੇ ਆ, ਜਿਹੜੀ ਜਿਹੜੀ ਪੋਇਟਰੀ ਹੈ, ਕਵਿਤਾ ਹੈ, ਛੰਦਾਬੰਦੀ ਹੈ, ਉਸ ਵਿੱਚ ਲਫ਼ਜ਼ ਜਿਹੜਾ, ਸ਼ਬਦ ਜਿਹੜਾ ਹੈ, ਉਹ ਕਵੀ ਨੂੰ ਇੰਨਾ ਕੁ ਹੱਕ ਹੈ, ਉਹ ਅੱਗੇ ਪਿੱਛੇ ਕਰ ਸਕਦਾ ਹੈ, ਪਰ ਉਹ ਗਲਤੀ ਨਹੀਂ ਹੁੰਦੀ। ਹੁਣ ਇਹ ਰੇ ਸ਼ਬਦ ਜਿਹੜਾ ਅਖੀਰ ਤੇ ਵੇ, ਤੇ ਜਦੋਂ ਇਹਦੇ ਅਰਥ ਕਰਾਂਗੇ ਤੇ ਮੈਂ ਫਿਰ ਅਰਜ਼ ਕੀਤੀ ਨਰ ਅਚੇਤ ਪਾਪ ਤੇ ਡਰ ਰੇ, ਤੇ ਅਰਥ ਮੈਂ ਇਸ ਤਰ੍ਹਾਂ ਕਰਾਂਗੇ, ਰੇ ਨਰ ਅਚੇਤ ਐ ਗਾਫਲ ਬੰਦੇ, ਐ ਗਾਫਲ ਇਨਸਾਨ, ਐ ਗਾਫਿਲ ਨਰ, ਜਿਹੜਾ ਪਰਵਾਹ ਨਹੀਂ ਕਰ ਰਿਹਾ, ਪਾਪ ਤੇ ਡਰ ਰੇ। ਐ ਗਾਫਲ ਬੰਦੇ, ਤੈਨੂੰ ਸਮਝ ਕਿਉਂ ਨਹੀਂ? ਜਿਹੜੇ ਗੁਨਾਹ, ਜਿਹੜੇ ਤੂੰ ਪਾਪ ਕਰ ਰਿਹਾ, ਇਹਨਾਂ ਤੋਂ ਦੂਰ ਰਹੋ, ਪਾਪ ਵਿੱਚ ਪ੍ਰਵਿਰਤ ਨਾ ਹੋ। ਸਿਰਫ ਅੱਖਰੀ ਅਰਥ ਨੇ। ਉਂਝ ਇਹ ਵੀ ਅਰਥ ਕੀਤੇ ਆ ਗੁਰਮੁਖਾਂ ਨੇ ਕਿ ਨਰ ਅਚੇਤ ਪਾਪ ਤੇ ਡਰ ਰਹੇ। ਇਹਦਾ ਅਰਥ ਇਹ ਵੀ ਕੀਤਾ, ਐ ਇਨਸਾਨ, ਤੂੰ ਉਹਨਾਂ ਪਾਪਾਂ ਤੋਂ ਵੀ ਡਰ ਜਿਹੜੇ ਅਚੇਤਨ ਹੋ ਜਾਂਦੇ ਨੇ, ਬਿਨਾਂ ਸਮਝ ਤੋਂ ਹੋ ਜਾਂਦੇ ਆ। ਪਰ ਜਦੋਂ ਇਹਦੇ ਅਰਥ ਅਸੀਂ ਇਸ ਢੰਗ ਨਾਲ ਕਰਾਂਗੇ, ਮੈਂ ਦਾਅਵਾ ਨਹੀਂ ਕਰਾਂਗਾ ਅਰਥ ਦਾ, ਪਰ ਅਚੇਤਤਾ ਦਾ ਸੰਬੰਧ ਇਨਸਾਨ ਦੇ ਨਾਲ ਹੈ, ਮਨੁੱਖ ਦੇ ਨਾਲ ਹੈ, ਨਰ ਦੇ ਨਾਲ ਹੈ। ਹਜ਼ੂਰ ਕਹਿ ਰਹੇ ਨੇ, ਨਰ ਅਚੇਤ ਹੈ, ਅਚੇਤ ਬੰਦੇ, ਗਾਫਿਲ ਬੰਦੇ, ਪਾਪ ਤੇ ਡਰ ਰੇ। ਉਸ ਪਾਪ ਤੋਂ ਡਰ, ਐ ਇਨਸਾਨ, ਤੂੰ ਪਾਪਾਂ ਤੋਂ ਬਚ ਕੇ ਰਹਿ। ਡਰ ਇਹਦਾ ਅਰਥ ਹੈ ਡਰ, ਬਚ ਕੇ ਰਹਿ। ਫਿਰ ਜੇ ਹੋ ਗਏ ਤੇ ਫਿਰ ਕੀ ਕਰੀਏ? ਗੁਰੂ ਜੀ ਕਹਿੰਦੇ ਦੀਨ ਦਿਆਲ। ਦੀਨ ਦਾ ਲਫ਼ਜ਼ੀ ਅਰਥ ਗਰੀਬ ਵੀ ਹੈ ਤੇ ਦੀਨ ਦਾ ਅਰਥ ਧਰਮ ਵੀ ਹੈ। ਅਸੀਂ ਜਦੋਂ ਪਾਠ ਕਰਨੇ ਆ ਗੁਰੂ ਜੀ ਦੀ ਬਾਣੀ ਦਾ, ਇਹ ਵੀ ਸ਼ਬਦ ਦੀਨ ਦੇ ਵੀ ਦੋ ਅਰਥ ਨੇ। ਹਮ ਸਰ ਦੀਨ ਦਇਆਲ ਨਾ ਤੁਮ ਸਰ। ਦੀਨ ਦਾ ਅਰਥ ਹੈ ਗਰੀਬ। ਦੂਸਰੇ ਪਾਸੇ ਜਦੋਂ ਸਤਿਗੁਰਾਂ ਦੀ ਅੰਮ੍ਰਿਤ ਬਾਣੀ ਦਾ ਅਸੀਂ ਪਾਠ ਕਰਨੇ ਆ ਤੇ ਉਸ ਵਿੱਚ ਇੱਕ ਬਚਨ ਆਉਂਦਾ ਹੈ ਹਜ਼ੂਰ ਸੱਚੇ ਪਾਤਸ਼ਾਹ ਜੀ ਦਾ ਕਿ ਦੀਨ ਗਵਾਇਆ ਦੁਨੀ ਸਿਉ, ਕਿ ਅਸਲ 'ਚ ਜਿਹੜਾ ਧਰਮ ਹੈ, ਜਿਹੜਾ ਦੀਨ ਹੈ, ਇਹਨੂੰ ਦੁਨੀਆ ਪਿੱਛੇ ਲੱਗ ਕੇ ਗਵਾ ਲਿਆ। ਇੱਕ ਬਚਨ ਹੋਰ ਹੁੰਦਾ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ। ਇਸ ਕਰਕੇ ਮੈਂ ਅਰਜ਼ ਕਰਾਂਗਾ, ਦੀਨ ਸ਼ਬਦ ਗਰੀਬ ਲਈ, ਮਜ਼ਲੂਮ ਲਈ, ਆਜਿਜ਼ ਲਈ, ਲੋੜਵੰਦ ਲਈ ਵਰਤਿਆ। ਦੀਨ ਦਿਆਲ ਦਾ ਲਫ਼ਜ਼ੀ ਅਰਥ ਹੈ ਕਿ ਗਰੀਬਾਂ ਉੱਤੇ ਦਇਆ ਕਰਨ ਵਾਲਾ। ਮਹਾਰਾਜ ਕਹਿੰਦੇ ਸਗਲ ਭੈ ਭੰਜਨ, ਸਗਲ ਦਾ ਅਰਥ ਹੈ ਸਾਰੇ। ਇਹ ਜਿੱਥੇ ਭੈ ਲਫ਼ਜ਼ ਆਉਂਦਾ ਹੈ ਨਾ ਜੀ, ਭੱਬੇ ਨੂੰ ਦੁਲਾਵਾਂ ਲੱਗੀਆਂ ਨੇ। ਇੱਕ ਸ਼ਬਦ ਹੈ ਭਉ, ਭਉ ਇੱਕ ਵਚਨ ਹੈ, ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਵਿੱਚ ਭੱਬੇ ਨੂੰ ਦੁਲਾਵਾਂ ਭੈ ਆ ਜਾਏਗਾ, ਇਹ ਭੈ ਸ਼ਬਦ ਜਿਹੜਾ ਬਹੁ ਵਚਨ ਹੈ। ਭਉ ਦਾ ਬਹੁ ਵਚਨ ਜਿਹੜਾ ਉਹ ਭੈ ਹੈ। ਇਸੇ ਕਰਕੇ ਸਤਿਗੁਰਾਂ ਨੇ ਸ਼ਬਦ ਸਗਲ ਵਰਤਿਆ ਸਾਰੇ। ਦੀਨ ਦਿਆਲ ਸਗਲ ਭੈ ਭੰਜਨ, ਜਿਹੜੇ ਸਾਰੇ ਦੁੱਖਾਂ ਨੂੰ, ਜਿੰਨੇ ਡਰ ਨੇ, ਉਹਨਾਂ ਡਰਾਂ ਨੂੰ ਭੰਜਨ ਵਾਲੇ ਨੇ, ਖਤਮ ਕਰਨ ਵਾਲੇ ਨੇ। ਸ਼ਰਨ ਤਾਹੈ ਤੁਮ ਪਰ ਰੇ। ਹਜ਼ੂਰ ਕਹਿੰਦੇ ਹੇ ਇਨਸਾਨ, ਉਸ ਪਰਮਾਤਮਾ ਦੀ ਸ਼ਰਨ ਪੈ ਜਾ। ਪਰ ਦਾ ਅਰਥ ਹੈ ਪੈਣਾ, ਡਿੱਗਣਾ। ਸ਼ਰਨ ਤਾਹੈ ਤੁਮ ਪਰ ਰੇ, ਐ ਇਨਸਾਨ, ਉਸ ਪਰਮਾਤਮਾ ਦੀ ਸ਼ਰਨ ਵਿੱਚ ਚਲਾ ਜਾ ਜਿਹੜਾ ਗਰੀਬਾਂ ਦੇ ਉੱਤੇ ਦਇਆ ਕਰਦਾ ਹੈ, ਤੇ ਜਿੰਨਾ ਇਨਸਾਨ ਗੁਨਾਹ ਕਰਦਾ ਹੈ, ਪਾਪ ਕਰਦਾ ਹੈ, ਪਾਪਾਂ ਦਾ ਖੰਡਨ ਕਰਨ ਵਾਲਾ, ਹਰ ਤਰ੍ਹਾਂ ਦੇ ਦੁੱਖ ਨੂੰ, ਭੈ ਨੂੰ ਮੁਕਾਉਣ ਵਾਲਾ ਹੈ। ਇਹ ਨੇ ਰਹਾਉ ਦੀਆਂ ਤੁਕਾਂ ਦੇ ਅੱਖਰੀ ਅਰਥ। ਇਹ ਇਸ ਕਰਕੇ ਆਰੰਭ ਵਿੱਚ ਕਰ ਦਈਦੇ ਨੇ ਕਿ ਘੱਟੋ ਘੱਟ ਇੰਨਾ ਕੁ ਸਾਨੂੰ ਸਭ ਨੂੰ ਗਿਆਤ ਰਹੇ ਕਿ ਅਸੀਂ ਅੱਜ ਦੀ ਵਿਚਾਰ ਕੀ ਕਰ ਰਹੇ ਹਾਂ। ਇਸ ਕਰਕੇ ਅੱਖਰੀ ਅਰਥ ਕਰਨੇ ਪਹਿਲਾਂ ਬਹੁਤ ਜ਼ਰੂਰੀ ਨੇ ਕਿ ਨਰ ਅਚੇਤ ਪਾਪ ਤੇ ਡਰ ਰੇ, ਦੀਨ ਦਿਆਲ ਸਗਲ ਪੈ ਭੰਜਨ, ਸ਼ਰਨ ਤਾਹੇ ਤੁਮ ਪਰ ਰੇ। ਹੁਣ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਨੇ ਪਾਪ ਦਾ ਜ਼ਿਕਰ ਬੜੀ ਵਾਰੀ ਕੀਤਾ ਹੈ ਤੇ ਪੁੰਨ ਦਾ ਜ਼ਿਕਰ ਵੀ ਬੜੀ ਵਾਰੀ ਹੋਇਆ ਹੈ। ਤੇ ਜਦੋਂ ਪਾਪ ਦੀ ਅਸੀਂ ਗੱਲ ਕਰਨੇ ਆ ਤੇ ਇਹ ਸੱਚ ਹੈ ਜੇ ਬੜੀ ਇੱਕ ਗੁੰਝਲਦਾਰ ਜਿਹੀ ਇਹਦੀ ਵਿਆਖਿਆ ਹੈ। ਮੈਨੂੰ ਯਾਦ ਹੈ ਇੱਕ ਵਿਦਵਾਨ ਨੇ ਕਿਹਾ ਸੀ, ਪਾਪ ਦੀ ਪਰਿਭਾਸ਼ਾ ਇਹ ਵੇ ਕਿ ਰੱਬ ਦੇ ਹੁਕਮ ਦੀ ਅਦੂਲੀ ਕਰਨੀ ਤੇ ਜਿਹੜੇ ਨੈਤਿਕ ਕਦਰਾਂ ਕੀਮਤਾਂ ਨੇ, ਨੈਤਿਕ ਜਿਹੜੀਆਂ ਕਦਰਾਂ ਕੀਮਤਾਂ ਨੇ, ਉਹਨਾਂ ਕਦਰਾਂ ਕੀਮਤਾਂ ਨੂੰ ਤੋੜਨਾ ਜਾਂ ਉਹਨਾਂ ਨੂੰ ਸਵੀਕਾਰ ਨਾ ਕਰਨਾ। ਫਿਰ ਬੇਨਤੀ, ਰੱਬ ਦੀ ਹੁਕਮ ਦੀ ਅਦੂਲੀ, ਨੈਤਿਕ ਜਿਹੜੇ ਗੁਣਾਂ ਗੁਣ ਨੇ, ਕਦਰਾਂ ਕੀਮਤਾਂ ਨੇ, ਉਹਨਾਂ ਤੋਂ ਦੂਰ ਭੱਜਣਾ। ਜਦੋਂ ਅਸੀਂ ਪਾਪ ਸ਼ਬਦ ਕਹਿੰਦੇ ਹਾਂ, ਮੈਂ ਅਰਜ਼ ਕੀਤੀ ਪਾਪ ਦਾ ਲਫ਼ਜ਼ੀ ਅਰਥ ਇਹ ਵੀ ਹੈ ਕਿ ਜਿਹਦੇ ਤੋਂ ਬਚਿਆ ਜਾਏ। ਪਾਪ ਦਾ ਅਰਥ ਇਹ ਵੀ ਜਿਹਦੇ ਤੋਂ ਬਚਿਆ ਜਾਏ। ਇੱਕ ਜੇ ਪਾਪ ਸ਼ਬਦ ਹੈ ਤੇ ਨਾਲ ਫਿਰ ਪੁੰਨ ਵੀ ਹੈ। ਉਂਝ ਸਤਿਗੁਰਾਂ ਨੇ ਇੱਕ ਬਖਸ਼ਿਸ਼ ਕੀਤੀ, ਭਾਵੇਂ ਅਸੀਂ ਇਹ ਚੀਜ਼ ਕਹਿ ਦਿੰਦੇ ਹਾਂ ਨਹੀਂ ਜੀ ਕੋਈ ਪਾਪ ਨਹੀਂ, ਕੋਈ ਪੁੰਨ ਨਹੀਂ, ਬਸ ਇਹ ਧਰਮ ਦੀ ਦੁਨੀਆ ਵਿੱਚ ਮਨੌਤ ਖੜੀ ਕੀਤੀ ਗਈ, ਬੰਦੇ ਨੂੰ ਡਰਾਉਣ ਲਈ ਕਿਹਾ ਗਿਆ। ਨਹੀਂ ਪਿਆਰਿਓ, ਐਸੀ ਗੱਲ ਨਹੀਂ ਹੈਗੀ। ਜੇ ਆਪ ਆਤਮਾ ਦੀ ਇਹ ਗੱਲ ਕਰੋਗੇ ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਬਾਬਾ ਨਾਨਕ ਸਤਿਗੁਰੂ ਕਹਿਣਗੇ ਕਿ ਪਾਪ ਤੇ ਪੁੰਨ ਕੇਵਲ ਕਹਿਣ ਮਾਤਰ ਨਹੀਂ। ਜਿਵੇਂ ਆਪਣੇ ਅਸੀਂ ਕਹਿੰਦੇ ਹਾਂ ਕਿ ਦੇਖੋ ਜੀ ਇਹ ਜਿਹੜੇ ਪਾਪ ਪੁੰਨ ਨੇ ਇਹ ਅਖਾਣ ਨੇ, ਅਖਾਣ ਦਾ ਅਰਥ ਇਹ ਮੁਹਾਵਰੇ ਨੇ, ਇਹ ਸੱਚ ਨਹੀਂ, ਇਹ ਅਖਾਣ ਨੇ। ਨਹੀਂ ਪਿਆਰਿਓ, ਅਖਾਣ ਨਹੀਂ, ਇਹ ਹਕੀਕਤ ਹੈ। ਗੁਰੂ ਨਾਨਕ ਸਾਹਿਬ ਜੀ ਦਾ ਇਹ ਬਚਨ ਪੁੰਨੀ ਪਾਪੀ ਆਖਣ ਨਾਹਿ, ਇਹਦੇ ਵੈਸੇ ਅਸੀਂ ਅਰਥ ਅੱਜ ਕਰਨੇ ਨੇ। ਪੁੰਨੀ ਇਹਦਾ ਮਤਲਬ ਹੋ ਗਿਆ ਪੁੰਨ, ਤੇ ਦੂਜਾ ਹੈ ਪਾਪ। ਪੁੰਨੀ ਪਾਪੀ ਆਖਣ ਨਾਹਿ, ਇਹਦਾ ਅਰਥ ਪੁੰਨ ਔਰ ਪਾਪ ਅਖਾਣ ਨਹੀਂ। ਆਖਣ ਨਾਹਿ ਦਾ ਅਰਥ ਸਾਰੇ ਵਿਦਵਾਨਾਂ ਅਖਾਣ ਕੀਤਾ ਹੈ, ਪੁੰਨ ਤੇ ਪਾਪ ਨੂੰ ਤੁਸੀਂ ਮੁਹਾਵਰਾ ਮਤ ਸਮਝੋ, ਅਖਾਣ ਮਤ ਸਮਝੋ। ਪਾਪ ਵੀ ਹੈ, ਪੁੰਨ ਵੀ ਹੈ। ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਲੈ ਜਾਓ। ਜੋ ਕੁਝ ਆਪਾਂ ਕਰਨੇ ਪਏ ਖਾਂ, ਚਾਹੇ ਉਹ ਪੁੰਨ ਹੈ ਚਾਹੇ ਪਾਪ ਹੈ, ਉਹਨੂੰ ਸਾਡੇ ਨਾਲ ਉਹ ਜਾਏਗਾ। ਮੈਂ ਅੱਗੇ ਆਪਾਂ ਅੱਜ ਮੇਰੇ ਮਨ ਸੀ ਵੀ ਗੁਰੂ ਗ੍ਰੰਥ ਸਾਹਿਬ ਤੋਂ ਪੁੱਛੀਏ ਪਾਪ ਕੀ ਹੈ ਤੇ ਗੁਰੂ ਗ੍ਰੰਥ ਸਾਹਿਬ ਤੋਂ ਪੁੱਛੀਏ ਪੁੰਨ ਕੀ ਹੈ। ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਲੈ ਜਾਹੋ। ਜੋ ਕਰ ਰਿਹਾ ਹੈਗਾ ਉਹ ਲਿਖ ਕੇ ਲੈ ਜਾਏਗਾ। ਨਾਨਕ ਮਹਾਰਾਜ ਕਹਿੰਦੇ ਨੇ ਇਹ ਝੂਠ ਨਹੀਂ। ਕਰ ਕਰ ਕਰਨਾ ਲਿਖ ਲੈ ਜਾਓ, ਆਪੇ ਬੀਜ ਆਪੇ ਹੀ ਖਾਓ। ਜੋ ਬੀਜੇਗਾ ਉਹ ਖਾਏਗਾ, ਆਪੇ ਬੀਜ ਆਪੇ ਹੀ ਖਾਓ। ਨਾਨਕ ਹੁਕਮੀ ਆਵੋ ਜਾਹੋ। ਉਹਦੇ ਹੁਕਮ ਦੇ ਵਿੱਚ ਆਉਣਾ ਤੇ ਜਾਣਾ ਹੈ। ਪੁੰਨ ਔਰ ਪਾਪ, ਇਹਨੂੰ ਬਾਣੀ ਦੋਨਾਂ ਨੂੰ ਸਵੀਕਾਰਿਆ ਹੈ। ਥੋੜਾ ਜਿਹਾ ਜੇ ਬਾਹਰ ਮੁਖੀ ਦੇਖੋ, ਧਰਮ ਦੀ ਦੁਨੀਆ ਵਿੱਚ ਤੇ ਆ ਸੰਸਾਰ ਦੇ ਬਣਾਏ ਹੋਏ ਵਿਧਾਨ ਵਿੱਚ ਕਈ ਵਾਰੀ ਧਰਮ ਦੀ ਦੁਨੀਆ ਜਿਸ ਨੂੰ ਕਹਿੰਦੀ ਏ ਪਾਪ ਹੈ, ਤੇ ਬਾਹਰ ਦਾ ਮੁਲਕ ਜਿੱਥੇ ਤੁਸੀਂ ਰਹਿੰਦੇ ਹੋ ਉਹਦਾ ਕਾਨੂੰਨ ਕਹੇਗਾ ਸਾਡੀ ਨਜ਼ਰ 'ਚ ਕੋਈ ਪਾਪ ਨਹੀਂ। ਕਾਨੂੰਨ ਜਿਹੜਾ ਹੈ ਉਹ ਨਹੀਂ ਮੰਨੇਗਾ ਵੀ ਇਹ ਧਰਮ ਦੀ ਦੁਨੀਆ 'ਚ ਇਹ ਪਾਪ ਹੈ। ਉਹਨਾਂ ਦੀ ਨਜ਼ਰ ਵਿੱਚ ਕੋਈ ਪਾਪ ਨਹੀਂ, ਉਹਨਾਂ ਦੀ ਨਜ਼ਰ ਵਿੱਚ ਆਜ਼ਾਦੀ ਹੈ। ਹੁਣ ਕਈ ਵਾਰੀ ਇੱਕ ਧਰਮ ਦੇ ਪੁੰਨ ਜਿਹੜੇ ਨੇ ਉਹ ਦੂਜੇ ਧਰਮ ਲਈ ਪਾਪ ਹੁੰਦੇ ਆ, ਤੇ ਦੂਜੇ ਧਰਮ ਦੇ ਪਾਪ ਜਿਹੜੇ ਨੇ ਉਹ ਦੂਜੇ ਧਰਮ ਵਾਸਤੇ ਪੁੰਨ ਬਣ ਜਾਂਦੇ ਆ। ਇਹ ਤਾਂ ਆਪੋ ਆਪਣੇ ਨਿਰਧਾਰਤ ਕੀਤੇ। ਜਿਵੇਂ ਮੁਸਲਮਾਨ ਵਾਸਤੇ ਸੂਰ ਦਾ ਮਾਸ ਇੱਕ ਪਾਪ ਕਹਿ ਲਓ, ਉਹ ਤਾਂ ਨਾਂ ਨਹੀਂ ਲੈਣ ਦਿੰਦੇ। ਹਿੰਦੂ ਵਾਸਤੇ ਗਾਂ ਦਾ ਮਾਸ, ਮੈਂ ਫਿਰ ਬੇਨਤੀ ਕਰੀ ਜੋ ਉਹਨਾਂ ਨੇ ਬਣਾਈ ਸੀ ਮਰਿਆਦਾ ਜੀ, ਉਹਦੇ ਵਾਸਤੇ ਗਾਂ ਦਾ ਮਾਸ ਪਾਪ ਹੈ, ਤੇ ਮੁਸਲਮਾਨ ਵਾਸਤੇ ਗਾਂ ਦਾ ਮਾਸ ਪਾਪ ਥੋੜਾ ਹੈ, ਉਸ ਵਾਸਤੇ ਤਾਂ ਪੁੰਨ ਹੈ। ਫਿਰ ਬੇਨਤੀ ਚੀਜ਼ ਦੇਖੋ, ਇੱਕ ਵਾਸਤੇ ਗਾਂ ਪੁੰਨ ਬਣ ਗਈ, ਦੂਜੇ ਵਾਸਤੇ ਪਾਪ ਬਣ ਗਈ, ਇੱਕ ਵਾਸਤੇ ਸੂਰ ਪਾਪ ਬਣ ਗਿਆ। ਅਸੀਂ ਕਹਿੰਦੇ ਹਾਂ ਜਿਹੜਾ ਬੰਦਾ ਕੇਸ ਕਤਲ ਕਰਾਏਗਾ ਉਹ ਪਤਿਤ ਹੈ। ਹਿੰਦੂ ਜਿਹੜੇ ਨੂੰ ਨਿਆਣਿਆਂ ਦਾ ਮੁੰਡਨ ਪਿਆ ਕਰਦੇ ਆ ਆਪਣੇ ਪਰਿਵਾਰਾਂ ਨੂੰ ਇਕੱਠਿਆਂ ਕਰਕੇ। ਮੈਂ ਫਿਰ ਅਰਜ਼ ਕਰਾਂ, ਬਾਹਰ ਮੁਖੀ ਜਦੋਂ ਤੁਸੀਂ ਦੇਖੋਗੇ ਧਰਮ ਦੀ ਦੁਨੀਆ ਵਿੱਚ ਵੀ ਇਹ ਸੱਚ ਹੈ, ਇੱਕ ਧਰਮ ਦਾ ਕਰਮ ਉਸ ਲਈ ਪੁੰਨ ਹੈ, ਦੂਜੇ ਧਰਮ ਲਈ ਉਹ ਪਾਪ ਹੈ, ਉਹ ਗੁਨਾਹ ਹੈ। ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ ਚ ਦੇਖੀਏ ਜੀ ਪੁੰਨ ਤੇ ਪਾਪ ਕੀ ਹੈ। ਇੱਕ ਤਾਂ ਮੈਂ ਗੁਰੂ ਨਾਨਕ ਸਾਹਿਬ ਦੀਆਂ ਜਪਜੀ ਸਾਹਿਬ ਤੋਂ ਮੇਰੇ ਮਨ ਸੀ ਵੀ ਆਹ ਤਾਂ ਬਾਬਾ ਜੀ ਜਪਜੀ ਸਾਹਿਬ ਹੀ ਦੱਸ ਗਏ ਜਿਹੜੀ ਪੁੰਨੀ ਪਾਪੀ ਆਖਣ ਨਾ ਹੈ। ਇਸ ਤੋਂ ਪਹਿਲਾਂ ਗੁਰਦੇਵ ਨੇ ਦੋ ਪੌੜੀਆਂ 'ਚ ਦੱਸਿਆ ਪੁੰਨ ਕੀ ਹੈ ਤੇ ਪਾਪ ਕੀ ਹੈ।
ਕਿਹੜੇ ਕਰਮ ਤੂੰ ਕਰਨੇ ਨੇ, ਕਿਹੜੇ ਨਹੀਂ ਕਰਨੇ। ਭਾਵੇਂ ਸਾਡੀ ਰਹਿਤ ਮਰਿਆਦਾ ਵਿੱਚ, ਜਿਹੜੀ ਸਿੱਖ ਰਹਿਤ ਮਰਿਆਦਾ ਹੈ, ਉਸ ਵਿੱਚ ਰਹਿਤ ਤੇ ਕੁਰਹਿਤ, ਮੈਂ ਉਸ ਦਿਨ ਕਿਹਾ ਸੀ ਦੋ ਸ਼ਬਦ ਨੇ, ਇੱਕ ਬਿਧ ਹੈ ਔਰ ਇੱਕ ਨਿਖੇਧ ਹੈ। ਬਿਧ ਦਾ ਅਰਥ ਜਿਹੜਾ ਕਰਮ ਤੁਸੀਂ ਕਰਨਾ ਹੈ ਤੇ ਨਿਖੇਧ ਦਾ ਅਰਥ ਹੈ ਜਿਹੜਾ ਬਿਲਕੁਲ ਜ਼ਿੰਦਗੀ 'ਚ ਨਹੀਂ ਕਰਨਾ। ਹੁਣ ਰਹਿਤ ਮਰਿਆਦਾ ਵਿੱਚ ਜਿਹੜੀ ਸਾਡੀ ਰਹਿਤ ਹੈ, ਉਸ ਵਿੱਚ ਸਾਡਾ ਅੰਮ੍ਰਿਤ ਛਕਣਾ, ਪੰਜ ਕਕਾਰਾਂ ਨੂੰ ਧਾਰਨ ਕਰਨਾ, ਇਹ ਰਹਿਤ ਦਾ ਹਿੱਸਾ ਹੈ। ਉਸ ਵਿੱਚ ਸਾਡੀ ਨਿੱਜੀ ਜ਼ਿੰਦਗੀ ਵੀ ਹੈ। ਦੋ ਤਰ੍ਹਾਂ ਦੀ ਰਹਿਤ ਹੈ ਸਾਡੀ, ਇੱਕ ਸਾਡੀ ਰਹਿਤ ਹੈ ਜਮਾਤੀ, ਇੱਕ ਸਾਡੀ ਰਹਿਤ ਹੈ ਨਿੱਜੀ। ਇਸ ਨੂੰ ਸੁਣਿਓ ਥੋੜਾ ਜਿਹਾ ਬੇਨਤੀ। ਜਿਹਨੂੰ ਰਹਿਤ ਮਰਿਆਦਾ ਜੋ ਸ਼ਬਦ ਦਿੱਤੇ ਨੇ, ਇੱਕ ਪੰਥਕ ਤੇ ਦੂਸਰਾ ਸ਼ਖਸੀ, ਸ਼ਖਸੀਅਤ ਆਪਣੀ ਨਿੱਜੀ। ਇੱਕ ਰਹਿਤ ਉਹ ਵੇ ਜਿਹੜੀ ਪੰਥਕ ਤੌਰ ਤੇ ਤੁਸੀਂ ਮੰਨਣੀ ਹੈ, ਦੂਜੀ ਰਹਿਤ ਹੈ ਉਹ ਤੁਹਾਡਾ ਨਿੱਜੀ ਜੀਵਨ ਹੈ। ਉੱਥੇ ਪੂਰੀ ਵਿਆਖਿਆ ਕੀਤੀ ਗਈ ਹੈ ਕਿ ਪੰਥਕ ਰਹਿਣੀ ਕੀ ਹੈ ਤੇ ਸ਼ਖਸੀ ਰਹਿਣੀ ਕੀ ਹੈ। ਉਸ ਵਿੱਚ ਇਹ ਵੀ ਕਲੀਅਰ ਕੀਤਾ ਵੀ ਨਿੱਜੀ ਰਹਿਣੀ ਨੂੰ ਪੰਥ ਦਾ ਹਿੱਸਾ ਹੀ ਮੰਨ ਕੇ ਚੱਲਣਾ ਹੈ। ਪੰਥਕ ਰਹਿਣੀ ਵਿੱਚ ਸਾਡੇ ਪੰਜ ਚਾਰ ਸੰਸਕਾਰ ਨੇ ਜੋ ਰਹਿਤ ਮਰਿਆਦਾ ਵਿੱਚ ਜਨਮ ਸੰਸਕਾਰ, ਅੰਮ੍ਰਿਤ ਸੰਸਕਾਰ ਤੇ ਆਪਣਾ ਆਨੰਦ ਸੰਸਕਾਰ ਤੇ ਮਿਰਤਕ ਸੰਸਕਾਰ, ਇਹ ਪੰਥਕ ਰਹਿਣੀ ਚ ਹੈ। ਹੁਣ ਨਿੱਜੀ ਰਹਿਣੀ ਦੇ ਵਿੱਚ ਤੁਹਾਡਾ ਆਪਣਾ ਸਿਮਰਨ ਹੈ, ਨਿੱਜੀ ਰਹਿਣੀ ਦੇ ਵਿੱਚ ਤੁਹਾਡੀ ਬਾਣੀ ਦਾ ਅਭਿਆਸ ਹੈ, ਪਰ ਨਿੱਜੀ ਰਹਿਣੀ ਵਿੱਚ ਇਹ ਨਹੀਂ ਕਹਿ ਸਕਦੇ ਕਿ ਮੈਂ ਸੁਤੰਤਰ ਹਾਂ, ਮੈਨੂੰ ਆਜ਼ਾਦੀ ਹੈ, ਕੌਣ ਹੈ ਮੈਨੂੰ ਰੋਕਣ ਵਾਲਾ। ਨਿੱਜੀ ਰਹਿਣੀ ਨੂੰ ਵੀ ਪੰਥ ਦੀ ਰਾਮਕਾਰ ਦੇ ਵਿੱਚ ਹੀ ਰੱਖਣਾ। ਮੈਂ ਅਰਜ਼ ਫਿਰ ਕਰਨਾ ਕਿ ਦੇਖੋ, ਨਿੱਜੀ ਰਹਿਣੀ ਵਿੱਚ ਕਈ ਵਾਰੀ ਬੰਦਾ ਕਹਿ ਦਿੰਦਾ ਧਰਮ ਤੈਨੂੰ, ਤੂੰ ਕੌਣ ਮੈਨੂੰ ਟੋਕਣ ਵਾਲਾ, ਤੂੰ ਕੌਣ ਮੈਨੂੰ ਕਹਿਣ ਵਾਲਾ। ਨਹੀਂ, ਐਸੀ ਗੱਲ ਨਹੀਂ ਕਿ ਪੰਥਕ ਰਹਿਣੀ ਦਾ ਇੱਕ ਵਿਧਾਨ ਹੈ, ਇੱਕ ਸਾਨੂੰ ਉਹਨਾਂ ਨੇ ਇਹ ਲਕੀਰ ਖਿੱਚ ਕੇ ਦਿੱਤੀ ਵੀ ਇਸ ਦਾਇਰੇ ਵਿੱਚ ਰਿਹਾ ਜੇ ਆਹ ਕੋਈ ਤੁਸੀਂ ਜ਼ਿੰਦਗੀ 'ਚ ਕਰਨਾ ਹੈ। ਉੱਥੇ ਸਾਡੇ ਲਈ ਜਿਹੜੇ ਪੰਜ ਕਕਾਰ, ਤੇ ਮੈਂ ਉਸ ਰਹਿਤ ਦੀ ਗੱਲ ਕਰ ਰਿਹਾ ਜਿਹੜੀ ਇਹ ਸੱਚ ਇਹ ਵੇ ਕਿ ਤਕਰੀਬਨ ਹਰ ਗੁਰੂ ਘਰ ਅੰਦਰ ਲਾਗੂ ਹੈ। ਮੈਂ ਕਿਸੇ ਵੀ ਸੰਪਰਦਾ ਦੀ, ਕਿਸੇ ਵੀ ਦੂਜੀ ਦੀ ਨਿੰਦਿਆ ਕਰਨ ਲਈ ਨਹੀਂ। ਹੁਣ ਉੱਥੇ ਪੰਜ ਕਕਾਰ ਜੋ ਸਾਨੂੰ ਉਸ ਰਹਿਤ ਦਿੱਤੇ ਨੇ, ਉਸ ਵਿੱਚ ਕੇਸ ਨੇ, ਕੰਘਾ ਹੈ, ਕੜਾ ਹੈ, ਕਛਹਿਰਾ ਹੈ, ਕਿਰਪਾਨ ਹੈ, ਸਾਡੇ ਕੋਲ ਬਾਣੀਆਂ ਦਾ ਨਿਤਨੇਮ ਹੈ। ਉਸ ਤੋਂ ਬਾਅਦ ਉੱਥੇ ਚਾਰ ਨਖਿੱਧ ਕਰਮ ਨੇ ਜਿਹੜੇ ਜ਼ਿੰਦਗੀ 'ਚ ਕਦੇ ਨਹੀਂ ਕਰਨੇ। ਉਹਨਾਂ ਚਾਰ ਲਈ ਸ਼ਬਦ ਵਰਤਿਆ ਬੱਜਰ ਕੁਰਹਿਤ, ਰਹਿਤ ਹੈ ਇੱਕ ਕੁਰਹਿਤ ਹੈ। ਚਾਰ ਬੱਜਰ ਕੁਰਹਿਤਾਂ ਦੇ ਅੰਦਰ ਸਭ ਤੋਂ ਪਹਿਲਾਂ ਇਹ ਵੀ ਜਿਹੜੇ ਕੇਸ ਨੇ, ਮੈਂ ਥੋੜਾ ਜਿਹਾ ਭਾਵਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਬਦ ਪਾਪ ਪੁੰਨ ਆਇਆ ਹੈ, ਤੇ ਮੈਂ ਤਾਂ ਕਹਿਣ ਲੱਗਾ ਹਰ ਧਰਮ ਨੇ ਪਾਪ ਔਰ ਪੁੰਨ ਦੇ ਸ਼ਬਦ ਕਹੇ, ਆਹ ਕੰਮ ਕਰਿਓ, ਆਹ ਨਾ ਕਰਿਓ।
ਹੁਣ ਉਸ ਵਿੱਚ ਪਹਿਲੀ ਗੱਲ ਵੀ ਕੇਸ ਰਹਿਤ ਵਿੱਚ ਵੀ ਆਉਂਦੇ ਨੇ ਤੇ ਕੇਸ ਕੁਰਹਿਤ ਵਿੱਚ ਵੀ ਆਉਂਦੇ ਨੇ। ਜਦੋਂ ਅਸੀਂ ਕੇਸ ਰੱਖਨੇ ਆ, ਕੇਸਾਂ ਦੀ ਸੰਭਾਲ ਕਰਨੇ ਆ, ਸਾਡੀ ਰਹਿਤ ਵਿੱਚ ਨੇ। ਉਸ ਤੋਂ ਬਾਅਦ ਜਿਹੜਾ ਬੰਦਾ ਕੇਸਾਂ ਦੀ ਬੇਅਦਬੀ ਕਰ ਦਿੰਦਾ ਹੈ, ਇਹ ਕੁਰਹਿਤ ਦੇ ਵਿੱਚ ਹੈ। ਇਹ ਇਹ ਫਿਰ ਉਹਨੂੰ ਕਿਹਾ ਜਾਂਦਾ ਇਹ ਪਤਿਤ ਹੈ। ਹੁਣ ਜਿਹੜੀ ਕੁਰਹਿਤ ਉਹਦੇ ਵਿੱਚ ਜੇ ਕੇਸ ਕੋਈ ਕਤਲ ਕਰਦਾ ਹੈਗਾ, ਉੱਥੇ ਕਤਲ ਲਿਖਿਆ, ਕੇਸ ਕਤਲ ਕਰਨੇ, ਉਸ ਨੂੰ ਇਹ ਸ਼ਬਦ ਕਿਹਾ ਜਾਂਦਾ ਹੈ ਪਤਿਤ ਹੋ ਗਿਆ ਹੈ, ਇਹ ਤੂੰ ਨਹੀਂ ਸੀ ਕਰਨਾ, ਇਹ ਪਾਪ ਹੈ ਤੇਰੇ ਲਈ ਗੁਰਮਤਿ ਅਨੁਸਾਰ। ਹੁਣ ਦੂਸਰਾ ਇਹ ਸੀ ਤਮਾਕੂ ਦਾ ਸੇਵਨ ਨਹੀਂ ਕਰਨਾ, ਤਮਾਕੂ ਨਹੀਂ। ਉਂਝ ਉਸ ਵਿੱਚ ਨਸ਼ਾ ਫਿਰ ਸਾਰੇ ਦੱਸ ਦਿੰਦੇ ਆ ਵੀ ਸ਼ਰਾਬ, ਆਦਿ ਕਾ, ਭੰਗ, ਅਫੀਮ, ਪੋਸਤ ਸਭ ਕੁਝ ਦੱਸਿਆ ਜਾਂਦਾ। ਤੀਸਰੀ ਗੱਲ, ਪਹਿਲਾ ਕੇਸਾਂ ਦਾ, ਕੇਸ ਨਹੀਂ ਕਤਲ ਕਰਨੇ, ਤਮਾਕੂ ਦਾ ਸੇਵਨ, ਪਰ ਤਨ ਦਾ ਸੰਗ, ਇਹ ਵੀ ਪਾਪ ਉਹਨਾਂ ਕਿਹਾ, ਇਹ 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 ਵੀ ਗੁਨਾਹ ਹੈ। ਤੇ ਚੌਥਾ ਕਿਹਾ ਜਾਂਦਾ, ਉੱਥੇ ਲਿਖਿਆ ਕੁੱਠਾ ਮਾਸ, ਜਿਹਨੂੰ ਅੱਜ ਸਿੱਖ ਧਿਆਨ ਬਿਲਕੁਲ ਨਹੀਂ ਦਿੰਦੇ ਪਏ, ਸਿਰਫ ਆਪਣੇ ਜੀਭ ਦੇ ਚਸਕੇ ਦੇ ਲਈ ਜਿੱਥੋਂ ਕੋਈ ਮਿਲ ਜਾ ਉਹੀ ਉਡਾਈ ਜਾਂਦੇ ਨੇ ਧੂੜਾਂ। ਮੈਂ ਬਹੁਤ ਗਿਣਤੀ 'ਚ ਦੇਖ ਰਿਹਾ ਅੱਜ ਕੱਲ੍ਹ। ਹੋ ਸਕਦਾ ਮੇਰੀ ਇਸ ਗੱਲ ਨਾਲ ਤੁਸੀਂ ਕਈ ਸਹਿਮਤ ਵੀ ਨਾ ਹੋਵੋ ਜੀ ਇਹ ਕੀ ਪੁਰਾਣੀਆਂ ਗੱਲਾਂ ਕਰੀ ਜਾਂਦੇ ਆ, ਪਰ ਉੱਥੇ ਵੀ ਨਹੀਂ ਕਿਹਾ ਵੀ ਧੱਕੇ ਨਾਲ ਢਾਹ ਕੇ ਕਿਸੇ ਨੂੰ ਮਾਸ ਖਵਾਓ। ਉਂਝ ਤਾਂ ਉਹ ਸਾਨੂੰ ਇਹ ਬਣਾ ਦਿੱਤਾ ਵੀ ਕੁੱਠਾ ਮਾਸ ਸ਼ਬਦ ਵਰਤਿਆ ਗਿਆ ਉੱਥੇ, ਪਰ ਮੈਂ ਇਹ ਨਹੀਂ ਵੀ ਕਮਜ਼ੋਰੀ, ਮੈਂ ਨਹੀਂ ਖਾਂਦਾ ਤੇ ਮੈਂ ਧੱਕੇ ਨਾਲ ਕਿਸੇ ਨੂੰ ਆਹ ਵੀ ਨਹੀਂ ਕਹਿ ਦਿਆਂਗਾ ਤੂੰ ਇਹ ਕਿਉਂ ਕਰਨਾ ਪਿਆ, ਕਿਉਂਕਿ ਰਹਿਤ ਮਰਿਆਦਾ ਦੇ ਅਧੀਨ ਜੇ ਚੱਲਾਂਗੇ ਤੇ ਸਾਨੂੰ ਇਹ ਗੱਲ ਤੁਸੀਂ ਦੇਖੋ ਉਸ ਉਸ ਦਾਇਰੇ ਨੂੰ ਮੈਂ ਨਹੀਂ ਖਾ ਰਿਹਾ, ਪਰ ਮੈਂ ਇਹ ਥੋੜਾ ਕਹਾਂਗਾ ਵੀ ਜੇ ਤੁਸੀਂ ਕੋਈ ਬੰਦਾ ਇੱਧਰ ਪ੍ਰਵਿਰਤ ਹੈ ਤੇ ਤੁਸੀਂ ਉਹਨੂੰ ਇੱਕੋ ਦਮ ਨਿੰਦਣਾ ਸ਼ੁਰੂ ਕਰ ਦੇਵੋਗੇ। ਮੈਂ ਕਿਹਾ ਚਾਰ ਉੱਥੇ ਗੱਲਾਂ ਲਿਖੀਆਂ ਹੋਈਆਂ ਨੇ। ਉਂਝ ਇਸ ਬਾਰੇ ਵੀ ਇੱਕ ਇਹ ਮਸਲਾ ਹੈ ਜਿਹਦਾ ਹੱਲ ਕਦੀ ਨਹੀਂ ਹੋਇਆ ਤੇ ਨਾ ਹੋਣਾ, ਸਿਰਫ ਇਹਨੂੰ ਰਿੜਕਣ ਵਾਲੀ ਗੱਲ ਹੀ ਹੁੰਦੀ ਹੈ। ਜਿਉਂ-ਜਿਉਂ ਬੰਦਾ ਬਾਣੀ ਪੜ੍ਹਦਾ, ਕਿਉਂ ਪਹਿਲਾਂ ਕਿਹਾ ਗਿਆ ਵੀ ਸਿੱਖ ਬਾਣੀ ਦਾ ਅਭਿਆਸ ਕਰੇ, ਸਿਮਰਨ ਦਾ ਅਭਿਆਸ ਕਰੇ, ਸੇਵਾ ਕਰੇ। ਗੁਰਮੁਖੋ ਸੱਚ ਇਹ ਜੇ ਜਿਹੜੀ ਜੀਭ ਦੇ ਚਸਕੇ ਦੀ ਖਾਤਰ ਅਸੀਂ ਕਈ ਸਾਲਾਂ ਤੋਂ ਲੜਦੇ ਹਾਂ, ਆਹ ਖਾਣਾ ਹੈ, ਆਹ ਪੀਣਾ ਹੈ, ਆਹ ਕਿਵੇਂ ਕਰਨਾ ਹੈ, ਜਦੋਂ ਬੰਦਾ ਰੱਬ ਦੇ ਸਿਮਰਨ ਚ ਜੁੜੇਗਾ ਨਾ, ਹਕੀਕਤ ਤੇ ਵੀ ਉਹਦੇ ਅੰਦਰੋਂ ਆਵਾਜ਼ ਆਉਣ ਲੱਗ ਪੈਂਦੀ, ਤੂੰ ਖਾਣਾ ਕੀ ਹੈ ਤੇ ਪੀਣਾ ਕੀ।